ਭਾਰੀ ਮੀਂਹਾਂ ਕਾਰਨ ਦਰਿਆ ਬਿਆਸ ਦਾ ਪੱਧਰ ਦਿਨੋ-ਦਿਨ ਵੱਧਦਾ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਦਰਿਆ ਦੇ ਪਾਣੀ ਨੇ ਕਿਸਾਨਾਂ ਦੀ ਜ਼ਮੀਨ ਨੂੰ ਢਾਹ ਲਾਣੀ ਸ਼ੁਰੂ ਕਰ ਦਿੱਤੀ। ਪਾਣੀ ਦੇ ਵਧਦੇ ਪੱਧਰ ਨੇ ਜ਼ਿਲ੍ਹਾ ਤਰਨਤਾਰਨ ਦੇ ਪਿੰਡ ਧੂੰਦਾ ਦੇ ਕਿਸਾਨਾਂ ਦੀ ਚਿੰਤਾ ਨੂੰ ਵਧਾ ਦਿੱਤਾ। ਕਿਸਾਨ ਰਛਪਾਲ ਸਿੰਘ, ਮਲਕੀਤ ਸਿੰਘ, ਵਰਿਆਮ ਸਿੰਘ, ਤਰਲੋਚਨ ਸਿੰਘ, ਯਾਦਵਿੰਦਰ ਸਿੰਘ ਆਦਿ ਨੇ ਦੱਸਿਆ ਹੈ ਕਿ ਦਰਿਆ ਬਿਆਸ ਵਿੱਚ ਹਰ ਸਾਲ ਪਾਣੀ ਦਾ ਪੱਧਰ ਵਧਣ ਕਾਰਨ ਸਾਡੀ ਮਾਲਕੀ ਜ਼ਮੀਨ ਦਰਿਆ ਬਿਆਸ ਦੀ ਭੇਂਟ ਚੜ੍ਹ ਰਹੀ ਹੈ। ਉੱਥੇ ਹੀ ਦਿਨੋ-ਦਿਨ ਵੱਧ ਰਹੇ ਪਾਣੀ ਦੇ ਪੱਧਰ ਕਾਰਨ ਪਿੰਡ ਵਿੱਚ ਹੜ੍ਹ ਆਉਣ ਦਾ ਡਰ ਬਣਿਆ ਹੋਇਆ ਹੈ। ਕਿਸਾਨ ਗੁਰਪ੍ਰਤਾਪ ਸਿੰਘ, ਸਤਨਾਮ ਸਿੰਘ, ਆਤਮਾ ਸਿੰਘ, ਪੂਰਨ ਸਿੰਘ ਨੇ ਦੱਸਿਆ ਹੈ ਕਿ ਦਰਿਆ ਬਿਆਸ ਕਾਰਨ ਹਰ ਸਾਲ ਹੁੰਦੇ ਨੁਕਸਾਨ ਦਾ ਜਾਇਜ਼ਾ ਲੈਣ ਪ੍ਰਸ਼ਾਸਨ ਦੇ ਅਧਿਕਾਰੀ ਆਉਂਦੇ ਤਾਂ ਹਨ, ਪਰ ਕੋਈ ਸਾਡੀ ਸਮੱਸਿਆ ਦਾ ਪੱਕਾ ਹੱਲ ਨਹੀਂ ਕਰਦਾ। ਕਿਸਾਨਾਂ ਨੇ ਆਖਿਆ ਕਿ ਅਜੇ ਤੱਕ ਉਹਨਾਂ ਨੂੰ ਪਿਛਲੇ 2 ਸਾਲਾਂ ਦਾ ਖਰਾਬਾ ਤੱਕ ਨਹੀਂ ਮਿਲਿਆ। ਕਿਸਾਨਾਂ ਨੇ ਇਹ ਵੀ ਕਿਹਾ ਕਿ ਹਰ ਸਾਲ ਸੈਂਕੜੇ ਏਕੜ ਫਸਲ ਦਰਿਆ ਬਿਆਸ ਦੀ ਮਾਰ ਹੇਠ ਆ ਜਾਂਦੀ ਹੈ, ਜਿਸ ਦੇ ਚੱਲਦਿਆਂ ਪਿੰਡ ਧੂੰਦਾ ਦੇ ਨਾਲ ਲੱਗਦੇ ਦਰਿਆ ਬਿਆਸ ਕਿਨਾਰੇ ਪੱਥਰ ਦੀਆਂ ਰੋਕਾਂ ਲਾ ਕੇ ਕਿਸਾਨਾਂ ਨੂੰ ਪਾਣੀ ਦੀ ਮਾਰ ਤੋਂ ਬਚਾਇਆ ਜਾਵੇ।
ਹਾਂਜੀ ਭਾਊ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਵਰਿਆਮ ਸਿੰਘ ਆ ਜੀ।
ਪਿੰਡ?
ਪਿੰਡ ਮੇਰਾ ਧੁੰਦਾ ਵਾ, ਉਮਰ ਮੇਰੀ 80 ਸਾਲ ਆ। ਮੈਂ ਇਹ ਜਿਹੜਾ ਬਿਆਸ ਦਰਿਆ ਵਗ ਰਿਹਾ ਜੀ, ਇਹ ਸਾਡੀਆਂ ਮਾਲਕੀਆਂ ਦੇ ਵਿੱਚ ਵਗ ਰਿਹਾ। ਹੁਣ ਇਹ ਮੌਕੇ ਤੇ ਅਸੀਂ ਖੜੇ ਆ। ਇਹ ਜਿਹੜੇ ਸਾਡੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਵਾ। ਇੱਕ ਕਿੱਲਾ ਸਿਰਫ ਸਾਡੇ ਪਿੰਡ ਦਾ ਰਹਿ ਗਿਆ ਵਾ ਫਾਸਲਾ, ਤੇ ਇਹ ਦਰਿਆ ਨੇ ਮਾਰ ਕਰਕੇ ਪਿੰਡ ਵੀ ਸਾਡਾ ਸਾਰਾ ਢਹਿ ਜਾਣਾ ਵਾ। ਹੁਣ ਸਾਡੀਆਂ ਜੱਦੀਆਂ ਮਾਲਕੀਆਂ ਜਿਹੜੀਆਂ ਉਹ ਢਹਿਣ ਡੀਆਂ, ਮੌਕੇ ਤੇ ਅਸੀਂ ਖੜੇ ਆ। ਪ੍ਰਸ਼ਾਸਨ ਨੂੰ ਅਸੀਂ ਕਹਿਣ ਦੇ ਆ ਵੀ ਸਾਡੀ ਜਲਦੀ ਤੋਂ ਜਲਦੀ ਇਹ ਐਕਸ਼ਨ ਲੈਣ, ਨਹੀਂ ਤੇ ਸਾਡੇ ਪਿੰਡ ਨੇ ਵੀ ਢਹਿ ਜਾਣਾ। ਸਾਡੀ ਜ਼ਮੀਨਾਂ ਵੀ ਸੈਂਕੜੇ ਏਕੜ ਜਿਹੜੀ ਆ ਇਸ ਵੇਲੇ ਦਰਿਆ ਦੇ ਵਿੱਚ ਵਗ ਰਹੀ ਆ। ਸਾਨੂੰ ਮੁਆਵਜ਼ਾ ਵੀ ਨਹੀਂ ਅਜੇ ਤਾਈਂ ਮਾਲਕੀਆਂ ਦਾ ਮਿਲਿਆ।
ਕਿੰਨੀ ਕੁ ਦੂਰੀ ਤੇ ਰਹਿ ਗਿਆ ਪਿੰਡ ਤੁਹਾਡਾ?
ਪਿੰਡ ਸਾਰਾ ਜੀ 4 ਕਿੱਲੇ ਰਹਿ ਗਿਆ।
ਕੀ ਮੰਗ ਕਰਦੇ ਜੀ?
ਮੰਗ ਇਹ ਕਰਦੇ ਆ, ਜੇ ਇਹ ਸਪਰ ਨਾ ਲੱਗੇ ਤੇ ਸਾਡਾ ਪਿੰਡ ਵੀ ਗਿਆ ਤੇ ਜਿਹੜੀ ਆ ਜ਼ਮੀਨ ਸਾਡੀ ਪੱਕੀ ਢਹਿ ਰਹੀ ਮਾਲਕੀਆਂ ਜੱਦੀ, ਇਹ ਵੀ ਨਹੀਂ ਰਹਿਣੀਆਂ।
ਹਾਂਜੀ, ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਮਲਕੀਤ ਸਿੰਘ ਆ ਜੀ।
ਕਿਹੜਾ ਪਿੰਡ ਜੀ?
ਪਿੰਡ ਧੂੰਦਾ।
ਜਿਹੜੇ ਤੁਸੀਂ ਅੱਜ ਇਕੱਠੇ ਹੋਏ ਜੇ ਇੱਥੇ, ਕੀ ਮਸਲਾ ਸਾਰਾ?
ਸਾਡਾ ਮਸਲਾ ਇਹ ਹੈ ਜੀ, ਪਿੰਡ ਧੂੰਦੇ ਦੇ ਬਿਆਸ ਦਰਿਆ ਦੇ ਉੱਤੇ ਖੜੇ ਆ ਅਸੀਂ ਜੀ। ਸਾਡੀ ਨੰਬਰੀ ਜ਼ਮੀਨ ਆ, ਇਹ ਦਰਿਆ ਦੇ ਵਿੱਚ ਢਹਿਣ ਡਈ ਆ। ਜ਼ਮੀਨ ਤੇ ਸਾਡੀ ਅੱਗੇ ਹੀ ਪਹਿਲੋਂ ਢਹਿ ਚੁੱਕੀ ਆ ਤੇ ਹੁਣ ਸਾਡੇ ਪਿੰਡ ਨੂੰ ਖਤਰਾ। ਉਹਦਾ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਛੇਤੀ ਤੋਂ ਛੇਤੀ ਸਾਡੀ ਬੇਨਤੀ ਸੁਣੀ ਜਾਵੇ ਤੇ ਇੱਥੇ ਸਪਰ ਲੱਗਣ ਜਾਂ ਨੋਜਾਂ ਲੱਗਣ ਤੇ ਪਿੰਡ ਦਾ ਬਚਾਅ ਹੋ ਸਕੇ। ਤੇ ਦਰਿਆ ਤੇ ਰਾਤ ਦਿਨ ਹੀ ਢਹਿ ਰਿਹਾ ਤੇ ਪਿੰਡ ਨੂੰ ਬਹੁਤ ਜ਼ਿਆਦਾ ਖਤਰਾ ਜੀ। ਤੇ ਪ੍ਰਸ਼ਾਸਨ ਆਉਂਦਾ, ਵੇਖ ਕੇ ਚਲੇ ਜਾਂਦਾ, ਪਰ ਸਾਡੀ ਸੁਣਦਾ ਕੋਈ ਨਹੀਂਗਾ। ਤੇ ਸਾਡੀ ਬੇਨਤੀ ਆ ਮਾਨ ਸਰਕਾਰ ਨੂੰ ਵੀ, ਪਿੰਡ ਧੂੰਦੇ ਨੂੰ ਨੋਜਾਂ ਲਾ ਕੇ ਜਾਂ ਸਪਰ ਲਾ ਕੇ ਤੇ ਬਚਾਇਆ ਜਾਵੇ ਤੇ ਪਿੰਡ ਵਾਸੀਆਂ ਨੂੰ ਰਾਹਤ ਦਵਾਈ ਜਾਵੇ।
ਇਸ ਵੇਲੇ ਜਿਹੜੀ ਦਰਿਆ ਦੀ ਸਥਿਤੀ ਕੀ ਬਣੀ ਹੋਈ ਆ, ਜਿਹੜੀ ਇਹ ਹਰ ਸਾਲ ਮਾਰ ਵੱਜਦੀ ਹੈ?
ਹਰ ਸਾਲ, ਹਰ ਸਾਲ ਮਾਰ ਵੱਜਦੀ ਆ ਦਰਿਆ ਦੀ ਜੀ।
ਹੁਣ ਇਸ ਵੇਲੇ ਕੀ ਸਥਿਤੀ ਹੈ?
ਇਸ ਟਾਈਮ ਤੇ ਸਥਿਤੀ ਇਹ ਆ, ਜਿਹੜਾ ਪਿੰਡ ਦਾ ਰਾਹ ਚੱਲ ਰਿਹਾ, ਉਹ ਤੋਂ ਸਿਰਫ 1 ਕਿੱਲਾ ਦੂਰ ਵਾ ਰਾਹ ਤੋਂ।
ਰੋਜ਼ ਦੀ 10 ਕਰਮਾਂ ਥੱਲੇ ਜਾਣ ਡਈ ਆ ਜ਼ਮੀਨ। ਹਾਂਜੀ, ਹਾਂ।
ਐਰਕੀ ਕਮ ਸੇ ਕਮ ਜਿਹੜਾ ਰਾਹ ਚੱਲ ਰਿਹਾ, 50 ਕਿੱਲੇ ਜ਼ਮੀਨ ਐਰਕੀ ਤਾਜ਼ੀ ਵਿੱਚ ਢਹਿ ਕੇ ਵਿੱਚ ਡਿੱਗ ਪਈ ਆ।
ਕੀ ਮੰਗ ਕੀ ਹੈ ਹੁਣ ਤੁਹਾਡੀ?
ਸਾਡੀ ਮੰਗ ਇਹ ਆ ਜੀ, ਇੱਥੇ ਜਾਂ ਤੇ ਨੋਜਾਂ ਲੱਗਣ, ਸਪਰ ਲੱਗਣ ਤੇ ਸਾਡਾ ਬਚਾਅ ਹੋ ਸਕੇ ਤੇ ਪਿੰਡ ਵਾਸੀਆਂ ਨੂੰ ਸਾਡੀ ਰਾਹਤ ਦਵਾਈ ਜਾਵੇ।
ਕੀ ਨਾਂ ਭਾਈ ਤੁਹਾਡਾ?
ਮੇਰਾ ਨਾਮ ਰਿਸ਼ਪਾਲ ਸਿੰਘ ਹੈ ਜੀ।
ਪਿੰਡ?
ਸਾਡਾ ਪਿੰਡ ਧੁੰਦਾ ਜੀ।
ਕੀ ਕਹਿਣਾ ਚਾਹੁੰਦੇ ਜੀ ਇਕੱਠੇ ਹੋਏ ਜਿਹੜੇ ਬੰਦ ਤੇ?
ਪੂਰੇ ਪਿੰਡ ਵੱਲੋਂ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਕਿ ਸਾਡਾ ਆਹ ਸੈਂਕੜੇ ਏਕੜ ਦੀ ਜ਼ਮੀਨ ਹੈ, ਸਾਡੀਆਂ ਜਿਹੜੀਆਂ ਜ਼ਮੀਨਾਂ ਨੇ, ਸਾਡੀਆਂ ਨੰਬਰੀ ਜ਼ਮੀਨਾਂ ਨੇ, ਸਾਡੀ ਮਾਲਕੀ ਹੈ। ਪਹਿਲਾਂ ਤਾਂ ਕਈ ਸਾਲਾਂ ਤੋਂ ਸਾਡੀ ਅੱਧੀ ਜ਼ਮੀਨ ਦੇ ਵਿੱਚ ਵੈਸੇ ਵਗਦਾ ਆ ਰਿਹਾ ਸੀਗਾ ਤੇ ਹੁਣ ਤਾਂ ਆਹ ਤਿੰਨਾਂ ਚੌਂ ਦਿਨਾਂ ਦੇ ਵਿੱਚ ਹੀ ਆਹ ਘੱਟੋ ਘੱਟ ਵੀ ਜਦ 40-50 ਕਿੱਲੇ ਜ਼ਮੀਨ ਦੇ ਦਰਿਆ ਦੇ ਜਿਹੜੇ ਆ, ਇਹ ਢਾਈ ਢਾਈ ਦਰਿਆ ਨੇ ਆਪਣੇ ਨਾਲ ਮਿਲਾ ਲਿਆ। ਇਸ ਤੋਂ ਬਾਅਦ ਜਿਹੜੀ ਜ਼ਮੀਨ ਅੱਗੇ ਅਗਲੇ ਪਾਸੇ ਆ, ਉਹ ਤਾਂ ਬਿਲਕੁਲ ਨੀਵੀਂ ਜ਼ਮੀਨ ਆ। ਜੇ ਸਾਡਾ ਅੱਧਾ ਕਿੱਲਾ ਦਰਿਆ ਕ੍ਰਾਸ ਕਰ ਜਾਂਦਾ ਤੇ ਇਹ ਸਾਡੇ ਪਿੰਡ ਨੂੰ ਬਿਲਕੁਲ ਜਾਲੀ ਢਾਹ ਲੱਗਣੀ ਆ, ਸਾਡਾ ਅੱਧਾ ਪਿੰਡ ਵੀ ਢਹਿ ਸਕਦਾ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿ ਸਾਨੂੰ ਇਹ ਪੂਰਾ ਕਨਫਰਮ ਨਹੀਂ ਗਾ ਕਿ ਡੀਸੀ ਸਾਹਿਬ ਨੇ ਪਿੱਛੇ ਸਪਰ ਪਾਸ ਕੀਤੇ ਜਾਂ ਨਹੀਂ ਕੀਤੇ। ਜੇ ਨਹੀਂ ਕੀਤੇ ਤਾਂ ਅਸੀਂ ਕਹਿੰਦੇ ਜਲਦ ਤੋਂ ਜਲਦ ਸਾਡੀ ਇਹ ਸਪਰ ਲਾ ਕੇ ਤੇ ਸਾਡੇ ਪਿੰਡ ਨੂੰ ਬਚਾਅ ਕੀਤਾ ਜਾਵੇ, ਸਾਡੇ ਜਿਹੜੇ ਜੱਦੀ ਜਾਇਦਾਦਾਂ ਨੇ, ਜ਼ਮੀਨਾਂ ਨੇ, ਉਹਦਾ ਬਚਾਅ ਕੀਤਾ ਜਾਵੇ ਤੇ ਜਿਹੜਾ ਸਾਨੂੰ ਬਣਦਾ ਮੁਆਵਜ਼ਾ, ਸਾਡੀ ਬਣੀਆਂ ਜ਼ਮੀਨਾਂ ਵਿੱਚ ਦਰਿਆ ਦਾ ਪੱਕਾ ਦਰਿਆ ਵਗਦਾ, ਸਾਨੂੰ ਉਹਦਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਇਹ ਸਰਕਾਰ ਨੂੰ ਸਾਡੇ ਵੱਲੋਂ ਰਿਕੁਐਸਟ ਆ, ਪੂਰੇ ਪਿੰਡ ਵੱਲੋਂ।
India Crime News, जुल्म के खिलाफ जंग। आप देख रहे हैं India Crime News.